ਆਪਣੇ ਪਿੰਡ ਦੇ ਵਿੱਚ ਹੀ ਮੁੰਡੇ ਨਾਲ lovemarriage ਕਰਾਈ ਸੀ, ਮੁੰਡਾ ਨਸ਼ੇੜੀ ਹੈ ਤੇ ਇਹ ਆਪਣੇ ਘਰ ਦੇ ਵਿੱਚ ਹੀ ਲੌਕ ਰਹਿੰਦੀ ਸੀ ਤੇ ਅਜਿਹੇ ਲੈਟਰ ਬਣਾ ਬਣਾ ਕੇ ਰੱਖ ਦਿੰਦੀ ਸੀ।
ਪਤਾ ਨਹੀਂ ਇਹਨੇ ਕੀ ਕੀਤਾ, ਕੀ ਹੋਇਆ, ਇਹ ਦੀਦੀ ਬਿਲਕੁਲ ਪਾਗਲ ਹੋਈ ਪਈ ਹੈ ਪੂਰੀ ਤਰ੍ਹਾਂ, ਚੰਗੀ ਤਰ੍ਹਾਂ। ਨਾ ਸਾਨੂੰ ਹੱਥ ਲਾਉਣ ਦਿੰਦੀ ਆ, ਰੋਟੀ ਪਾਣੀ ਵੀ ਨਹੀਂ ਖਾਂਦੀ ਹੈਗੀ, ਨਾ ਨਹਾਉਂਦੀ ਹੈ ਦੀਦੀ।
ਕਿਸੇ ਨੇ ਵਾਕਿਆ ਹੋਇਆ ਵੀ ਲੜਕੀ ਮੇਰੀ ਭਤੀਜੀ ਨੂੰ ਉੱਥੇ ਸਿੱਟ ਕੇ ਆ ਗਏ ਆ ਆਦਮਪੁਰ, ਤੇ ਕੋਈ ਇੱਕ ਕੋਈ ਸਾਬਕਾ MC ਦਾ ਹੈ, ਕੋਈ ਰਿਸ਼ਤੇਦਾਰ, ਕੋਈ MC ਆ, ਉਹ ਸਿੱਟ ਕੇ ਆ ਗਏ ਉੱਥੇ। ਜਿਸ ਤਰ੍ਹਾਂ ਮੈਂ ਹੁਣ ਘਰ ਆ ਕੇ ਦੇਖਿਆ, ਜਿਸ ਤਰ੍ਹਾਂ ਬੱਚੇ ਨੂੰ ਆਪਾਂ ਟੱਚ ਕਰਦੇ ਬੱਚਾ ਰੌਲਾ ਪਾਉਂਦਾ ਆ, ਉਹਦੇ ਵਿੱਚ ਮੈਨੂੰ ਇਹ ਲੱਗਦਾ ਮੇਰੇ ਤਜਰਬੇ ਮੁਤਾਬਕ ਵੀ ਉਹਦੇ ਨਾਲ ਰਸਤੇ ਦੇ ਵਿੱਚ ਕੋਈ ਮਿਸ ਹੈਪਨਿੰਗ ਹੋਈ ਆ, ਜਿਹੜੀ ਬੱਚੀ ਆਪਣੇ ਨੂੰ ਟੱਚ ਕਰਨ ਤੋਂ ਵੀ ਚੀਕਾਂ ਮਾਰਦੀ ਆ।
ਦੀ ਹਾਲਤ ਦੇਖਦੀ ਹੁੰਦੀ ਕੀ ਕੀ ਇਹਦੀ ਸੱਸ ਨੇ ਕੀਤਾ, ਕੀ ਇਹਨੂੰ ਜਿਹੜਾ ਕੋਈ ਨਰੇਸ਼ ਮਰੇਸ਼ ਉਹਨੇ ਕੀ ਕੀਤਾ, ਇਹ ਸਾਨੂੰ ਨਹੀਂ ਪਤਾ।
ਨੇ ਆਪਣੀ ਮਰਜ਼ੀ ਨਾਲ ਕਰਾਏ ਸੀ ਵਿਆਹ ਤੇ ਇਸ ਕਰਕੇ ਸਾਰਾ ਪਰਿਵਾਰ ਪਿੱਛੇ ਹੋ ਗਿਆ ਤੇ ਮੁੰਡਾ ਸੀਗਾ ਨਿਕਲਿਆ ਨਸ਼ੇੜੀ, ਜਿਹਦੇ ਚੱਕਰਾਂ ਦੇ ਵਿੱਚ ਇਹ ਆ ਗਈ। ਠੀਕ ਆ, ਉਹਨੇ ਇਸ ਲੜਕੀ ਦਾ ਬਹੁਤ ਬੁਰਾ ਹਾਲ ਕਰਤਾ। ਵਿੱਚ ਹੀ ਪੂਰੀ ਫੈਮਿਲੀ ਮਿਲ ਲਈ ਹੋਈ ਆ, ਵਿੱਚ ਹੀ ਪਿੰਡ ਦਾ ਇੱਕ ਸਾਬਕਾ MC ਆ, ਉਹ ਰਲਿਆ ਹੋਇਆ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵੀਡੀਓ ਉਹਦੇ ਤੱਕ ਪਹੁੰਚਾਈ ਜਾਵੇ।
ਜਦੋਂ ਅਜਿਹਾ ਕੁਛ ਹੁੰਦਾ ਹੈ ਤੇ ਪ੍ਰਸ਼ਾਸਨ ਦੀ ਮਦਦ ਮੰਗਦੇ ਨੇ, ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਯਾਦ ਕਰ ਰਹੇ ਹੋ।
ਕੋਈ ਸੁਣਵਾਈ ਹੈ ਨਹੀਂ ਗੀ ਜੀ। ਜੇ ਸੁਣਵਾਈ ਹੋਵੇ ਤਾਂ ਅਸੀਂ ਅੱਜ ਅੰਮ੍ਰਿਤਪਾਲ ਦੇ ਮੂਹਰੇ ਬੇਨਤੀ ਕਿਉਂ ਕਰੀਏ ਜੀ?
ਜਿਹੜੇ ਐਸੀ ਹਵਾਨੀਅਤ ਕਰਦੇ ਉਹਨਾਂ ਨੂੰ ਉਸੇ ਟਾਈਮ ਫਾਂਸੀ ਤੇ ਸਰਕਾਰ ਨੂੰ ਟੰਗ ਦੇਣਾ ਚਾਹੀਦਾ ਹੈ। ਉਹ ਫਿਰ ਇਹ ਆ ਵੀ ਅੱਗੇ ਉਹਨਾਂ ਨੂੰ ਮਿਲ ਸਕੇ ਵੀ ਇਹੋ ਜਿਹਾ ਕੋਈ ਕੰਮ ਨਾ ਕਰ।
ਹੱਥਾਂ 'ਚ
ਹਾਂਜੀ, ਹੱਥਾਂ 'ਚ ਪਲੀ ਆ। ਇਹਨੂੰ ਸੋਹਣੀ ਸੁਨੱਖੀ ਪੜ੍ਹੀ ਲਿਖੀ ਆ।
ਪੜ੍ਹੀ ਲਿਖੀ ਹੈ।
ਹਾਂਜੀ, ਪੜ੍ਹੀ ਲਿਖੀ ਆ, ਕੋਈ ਏਦਾਂ ਦੀ ਗੱਲ ਨਹੀਂ।
ਅਜਿਹੇ ਏਦਾਂ ਕੁੜੀਆਂ ਨੂੰ ਦੇ ਕੇ ਦਿਲ
ਨਹੀਂ ਚੱਲ ਹੁੰਦਾ, ਨਹੀਂ ਚੱਲ ਹੁੰਦਾ।
ਬਹੁਤ ਇੰਟੈਲੀਜੈਂਟ ਕੁੜੀ ਸੀਗੀ ਜਿਹੜੀ ਰੋਲ ਕੇ ਰੱਖਤੀ ਹੈ ਜੀ।
ਅੱਧੇ ਤੋਂ ਜ਼ਿਆਦਾ ਪਿੰਡ ਇਕੱਠਾ ਹੋਇਆ ਹੈ ਵੀ ਉਹ ਕਹਿੰਦੇ ਵੀ ਤੁਸੀਂ ਲੜਕੀ ਨੂੰ ਸੜਕ ਤੇ ਸੁੱਟ ਕੇ ਆਏ ਹੋ।
ਮੈਡਮ, ਇਹ ਸੜਕ ਨਹੀਂ ਤੇ ਕੁੜੀ ਦੇ ਘਰ ਛੱਡ ਕੇ ਆਏ ਆ।
ਕੁੜੀ ਦਾ ਘਰ ਤਾਂ ਬਿਲਗਾ ਹੈ। CCTV camera ਦਿਖਾ ਰਹੇ ਸੀ, ਉਹਨਾਂ ਦੀ ਭੈਣ ਮੇਰੇ ਨਾਲ ਹੀ ਨੇ। ਤੇ ਤੁਹਾਨੂੰ ਇਹ ਅੰਦਰ ਤੁਹਾਡੀ ਭੈਣ ਨੂੰ ਛੱਡ ਕੇ ਆਏ ਸੀ?
ਨਹੀਂ ਮੈਮ, ਬਿਲਕੁਲ ਘਰ ਇਹ 5 ਮਿੰਟ ਆਏ ਆ, ਇਹਨਾਂ ਇਹ ਕੁੜੀ ਨਹੀਂ ਨਾਲ ਲੈ ਕੇ ਆਏ। ਇਹਨਾਂ ਨੇ ਕੁੜੀ ਬਾਅਦ ਵਿੱਚ ਬਾਜ਼ਾਰ ਵਿੱਚ ਕੁੜੀ ਲਾਈ ਆ, ਕੁੜੀ ਉੱਥੇ 1 ਘੰਟਾ ਖੜੀ ਰਹੀ ਆ।
ਸਾਰੇ ਤੁਹਾਡੇ ਖਿਲਾਫ ਬੋਲ ਰਹੇ ਨੇ, ਉਹ ਆਖ ਰਹੇ ਨੇ ਕਿ
ਕੋਈ ਗੱਲ ਨਹੀਂ, ਫੇਰ ਸਾਡੇ ਖਿਲਾਫ ਬੋਲ ਰਹੇ।
ਇਹਦਾ ਮਤਲਬ ਕੀ ਉੱਥੇ ਛੱਡ ਕੇ ਆਉਣ?
ਠੀਕ ਹੈ ਨਾ?
ਨਹੀਂ, ਤੇਰਾ ਮਤਲਬ ਕੀ ਆ ਉੱਥੇ ਛੱਡ ਕੇ ਆਉਣ ਦਾ ਕੁੜੀ ਦਾ? ਹੈ
ਭਾਜੀ, ਕੁੜੀ ਜਦ ਸਾਡੇ ਜ਼ਿੰਮੇਵਾਰੀ ਸਾਨੂੰ ਦੇ ਕੇ ਸਿਸਟਰ।
ਨਹੀਂ, ਤੇਰੀ ਕਿਹੜੀ ਜ਼ਿੰਮੇਵਾਰੀ ਸੀਗੀ?
ਹਾਂਜੀ,
ਕੋਈ ਤੁਹਾਡੀ ਦਿੱਕਤ, ਤੁਹਾਡੀ ਕੀ ਜ਼ਿੰਮੇਵਾਰੀ ਹੈ? ਇੱਕ MC ਦੀ, ਸਾਬਕਾ MC ਦੀ ਜ਼ਿੰਮੇਵਾਰੀ ਕੀ ਹੁੰਦੀ ਹੈ?
ਇਹ ਇਹਦੀ ਮੇਸ਼ੀ ਦੀ ਕੁੜੀ ਜੰਮੀ ਹੁੰਦੀ ਤਾਂ ਮੇਸ਼ੀ ਕਿਉਂ ਛੱਡ ਕੇ ਆਉਂਦਾ? ਇਸ ਗੱਲ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਠੀਕ ਆ ਨਾ? ਜਿੱਦਾਂ ਦੀ ਬੇਟੀ ਸਾਡੀ ਇਹ ਕੁੜੀ ਸੀ ਨਾ, ਪੜ੍ਹੀ ਲਿਖੀ ਆ, ਇਹਦਾ ਮਤਲਬ ਨਹੀਂ ਸੀ ਇਹਨਾਂ ਨੇ ਰੋਡ ਦੇ ਉੱਤੇ ਕੁੜੀ ਛੱਡ ਕੇ ਆਉਣ ਦਾ।
ਕੁਝ ਦਿਨ ਪਹਿਲਾਂ ਬਿਲਕੁਲ ਸਹੀ ਸੀ, ਪਰ ਅੱਜ ਇਹ ਆਪਣੇ ਸਰੀਰ ਨੂੰ ਕਿਸੇ ਨੂੰ ਹੱਥ ਵੀ ਨਹੀਂ ਲਗਾਉਣ ਦੇ ਰਹੀ। ਵਿਆਹੀ ਲੜਕੀ ਹੈ, ਪਰ ਇਹ ਸਾਰਾ ਪਿੰਡ ਅੱਜ ਇਸ ਬੱਚੀ ਦੇ ਹੱਕ ਦੇ ਵਿੱਚ ਖੜਾ ਹੋਇਆ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਇਸ ਨੂੰ ਜੋ ਹੈ ਸਹੁਰਿਆਂ ਵੱਲੋਂ ਰਾਤ ਨੂੰ ਕੱਢੀ ਗਈ ਅਤੇ ਕਿਸੇ ਇਨਸਾਨ ਦੇ ਵੱਲੋਂ ਸੜਕ ਤੇ ਸੁੱਟੀ ਗਈ ਅਤੇ ਕਈ ਦਿਨਾਂ ਬਾਅਦ ਇਹ ਲੜਕੀ ਇਸ ਹਾਲਤ ਦੇ ਵਿੱਚ ਮਿਲੀ ਹੈ। ਕਿਸੇ ਨੂੰ ਵੀ ਕੋਈ ਜੋ ਨਹੀਂ ਪਤਾ ਕਿ ਆਖਿਰਕਾਰ ਕੀ ਹੋਇਆ, ਕਿਵੇਂ ਹੋਇਆ। ਇਹ ਲੜਕੀ ਦੇ ਮਾਮਾ ਜੀ ਮੇਰੇ ਨਾਲ ਮੌਜੂਦ ਨੇ, ਭਰਾ ਹੈ, ਇਹ ਤਾਈ ਹੈ, ਹਰ ਕੋਈ ਇਸ ਦੀ ਹਾਲਤ ਦੇਖ ਕੇ ਰੋ ਰਿਹਾ ਹੈ। ਪਿੰਡ ਵਾਲੇ ਰੋ ਰਹੇ ਨੇ ਕਿ ਆਖਿਰਕਾਰ ਇਹ ਇੰਨੀ ਸੋਹਣੀ ਸੁਨੱਖੀ ਮੁਟਿਆਰ ਇਸ ਤਰੀਕੇ ਨਾਲ ਕਿਵੇਂ ਬਣ ਗਈ ਹੈ। ਸੋ ਭਰਾ ਮੌਜੂਦ ਹੈ, ਕੀ ਹੋਇਆ ਇਹਦੇ ਨਾਲ?
ਇਹਨੇ ਦੀਦੀ ਵਿਆਹ ਕਰਾਇਆ ਸੀ 2021 'ਚ, ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਕਰਾਇਆ ਸੀਗਾ ਵਿਆਹ ਅਤੇ ਮੈਂ ਇਹਦੇ ਕੰਟੈਕਟ 'ਚ ਨਹੀਂ ਸੀ। ਇਹ ਮੇਰੀ ਵੱਡੀ ਭੈਣ ਜਿਹੜੀ ਆਦਮਪੁਰ ਵਿਆਹੀ ਆ, ਮੇਰੀ ਸਿਸਟਰ, ਇਹ ਇਹਨਾਂ ਨਾਲ ਸੀਗੇ ਥੋੜ੍ਹੇ ਬਹੁਤੇ, ਇਹਦੇ ਦੇਖਣ ਆਉਂਦੀ ਹੁੰਦੀ ਸੀਗੀ। ਅਤੇ ਪਰ ਕੁਝ ਦਿਨ ਪਹਿਲਾਂ 21 ਸਤੰਬਰ ਨੂੰ ਨਾਲ ਹੀ ਸਾਡੇ ਮੁਹੱਲਾ ਪੈਂਦਾ ਨੀਲੋਵਾਲ, ਉੱਥੇ ਦਾ ਇੱਕ MC Naresh Kumar ਅਤੇ ਇੱਕ ਬਲਰਾਜ ਕੌਰ MC ਉੱਥੇ ਸੜਕ 'ਤੇ ਛੱਡ ਕੇ ਆਏ ਆਦਮਪੁਰ ਇਹਨੂੰ, ਕੁੜੀ ਨੂੰ ਇਕੱਲੀ ਨੂੰ। ਪਤਾ ਨਹੀਂ ਇਹਨਾਂ ਕੀ ਕੀਤਾ, ਕੀ ਹੋਇਆ। ਇਹ ਦੀਦੀ ਬਿਲਕੁਲ ਪਾਗਲ ਹੋਈ ਪਈ ਆ ਪੂਰੀ ਤਰ੍ਹਾਂ, ਚੰਗੀ ਤਰ੍ਹਾਂ। ਨਾ ਸਾਨੂੰ ਹੱਥ ਲਾਉਣ ਦਿੰਦੀ ਆ, ਰੋਟੀ ਪਾਣੀ ਵੀ ਨਹੀਂ ਖਾਂਦੀ ਹੈਗੀ, ਨਾ ਨਹਾਉਂਦੀ ਹੈ ਦੀਦੀ। ਸਭ ਕੁਝ ਸਾਨੂੰ ਆਪ ਕਰਨਾ ਪੈਂਦਾ ਆ।
ਮੈਂ ਦੇਖਿਓ ਕਿਸੇ ਹੋਰ ਨੂੰ ਹੱਥ ਵੀ ਨਹੀਂ ਲਾਉਣ ਦਿੰਦੀ, ਤੁਸੀਂ ਮਾੜਾ ਮੋਟਾ ਜੇ ਹੱਥ ਲਾ ਰਹੇ ਹੋ ਤਾਂ ਲਾ ਰਹੇ ਹੋ, ਹਨਾ, ਵੀ ਉਹ ਟੱਚ ਕਰਨ ਤੇ ਵੀ ਡਰਦੀ ਪਈ ਆ। ਵੀ ਅੱਜ ਤੋਂ ਪਹਿਲਾਂ ਉਹ ਬਿਲਕੁਲ ਸਹੀ ਸੀ?
ਹਾਂਜੀ, ਬਿਲਕੁਲ ਸਹੀ ਸੀ ਦੀਦੀ।
ਇਹ ਤਾਈ ਹੈ, ਤੁਸੀਂ ਪਾਲੀ ਹੈ ਇਹਨੂੰ?
ਹਾਂਜੀ, ਮੇਰੀ ਪਾਲੀ ਬੱਚੀ। ਮੈਂ ਤਾਂ ਇਹਦੀ ਹਾਲਤ ਦੇਖ ਨਹੀਂ ਹੁੰਦੀ। ਕੀ ਕੀ ਇਹਦੀ ਸੱਸ ਨੇ ਕੀਤਾ, ਕੀ ਇਹਨੂੰ ਜਿਹੜਾ ਕੋਈ ਨਰੇਸ਼ ਮਰੇਸ਼ ਉਹਨੇ ਕੀ ਕੀਤਾ, ਇਹ ਸਾਨੂੰ ਨਹੀਂ ਪਤਾ। ਮੇਰੀ ਤਾਂ ਹੱਥ ਜੋੜ ਕੇ ਆਈ ਵੀ ਜਿੱਦਾਂ ਦੀ ਮੇਰੀ ਬੱਚੀ ਸੀ, ਮੈਨੂੰ ਉੱਦਾਂ ਦੀ ਮੇਰੀ ਬੱਚੀ ਚਾਹੀਦੀ ਹੈ। ਮੈਂ ਆਪਣੇ ਢਿੱਡ ਨਾਲ ਲਾ ਲਈ ਘਰ ਆਈ, ਪਰ ਮੇਰੇ ਤੋਂ ਇਹਦੀ ਹਾਲਤ ਦੇਖੀ ਨਹੀਂ ਜਾ ਰਹੀ। ਮੈਂ ਦਿਨ ਰਾਤ ਇਹਦੇ ਵਰਲਾਪ 'ਚ ਡੁੱਬੀ ਰਹਿੰਦੀ ਹਾਂ। ਮੈਂ ਸਾਡਾ ਕੋਈ ਇਨਸਾਫ ਨਹੀਂ ਕਰ ਰਿਹਾ। ਦੱਸੋ ਇਹਦਾ ਕੀ ਹੱਲ ਹੋਣਾ ਚਾਹੀਦਾ?
ਸਹੁਰਿਆਂ ਘਰ ਕੁੜੀਆਂ ਤੋਰਦੇ ਨੇ ਲੋਕ, ਹਨਾ, ਵੀ ਉੱਥੇ ਸੁਖੀ ਨੇ, ਆਪਣਾ ਘਰ ਵਸਾਉਣਗੀਆਂ, ਤੇ ਆਹ ਸਹੁਰੇ ਵਾਲੇ ਹਾਲਾਤ ਕਰਦੇ ਨੇ।
ਹਾਂਜੀ, ਇਹੀ ਤਾਂ ਦੇਖ ਕੇ ਬਹੁਤ ਨਾ ਇਹਨੂੰ ਕਿਸੇ ਨੇ ਝੱਲਿਆ ਨਹੀਂ, ਸੱਸ ਨੇ ਨਹੀਂ ਝੱਲਿਆ, ਨਨਾਨਾ ਨੇ ਵੀ ਨਹੀਂ ਝੱਲਿਆ। ਮੈਨੂੰ ਆਂਢ ਗੁਆਂਢ ਆ ਕੇ ਦੱਸਦਾ ਸੀ, ਸਾਡੀ ਕੁੜੀ ਦੀ ਹਾਲਤ ਬਹੁਤ ਭੈੜੀ ਆ, ਉਹਨੂੰ ਕੁੱਟ-ਕੁੱਟ ਕੇ ਅੰਦਰ ਇੱਕ ਕਮਰੇ ਦੇ ਵਿੱਚ ਬੰਦ ਕੀਤਾ ਗਿਆ ਆ। ਤੇ ਮੈਂ ਗਲੀਆਂ 'ਚ ਜਾਂਦੀ ਜ਼ਰੂਰ ਸੀ, ਮੈਨੂੰ ਇਹਦੀ ਨਜ਼ਰ ਨਹੀਂ ਸੀ ਦਿਸਦੀ, ਇਹ ਮੇਰੇ ਨਜ਼ਰ ਨਹੀਂ ਸੀ ਆਉਂਦੀ। ਮੈਂ ਗਲੀਆਂ 'ਚੋਂ ਫਿਰ ਕੇ ਘਰ ਨੂੰ ਆ ਜਾਂਦੀ ਸੀ।
ਇਹ ਮੇਰੀ ਬੱਚੀ ਦੀ ਹਾਲਤ ਦੇਖੋ ਇਸ ਵੇਲੇ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ। ਕਿਸੇ ਆਂਢ ਗੁਆਂਢ ਤੋਂ, ਪਰਿਵਾਰ ਤੋਂ, ਕਿਸੇ ਤੋਂ ਸਾਤੋਂ ਦੇਖ ਨਹੀਂ ਹੁੰਦੀ।
ਇਹਨਾਂ ਨੇ lovemarriage ਕਰਾਈ ਸੀ?
ਹਾਂਜੀ।
lovemarriage ਕਰਾਈ ਸੀ?
lovemarriage।
ਤੇ ਜਦੋਂ lovemarriage, ਤੁਸੀਂ ਮਾਮਾ ਜੀ ਹੋ ਨਾ, lovemarriage ਕਰਾਈ ਸੀ, ਉਹ ਕੋਈ ਪਰਿਵਾਰ ਇਹਨਾਂ ਨਾਲ ਬੋਲਦਾ ਨਹੀਂ ਸੀ?
ਕੋਈ ਨਹੀਂ ਜੀ ਬੋਲਦਾ ਸੀਗਾ ਜੀ। ਅਸੀਂ ਸਾਰਾ ਮਤਲਬ ਉਹ ਇਹਨੇ ਆਪਣੀ ਮਰਜ਼ੀ ਨਾਲ ਕਰਾਏ ਸੀ ਵਿਆਹ ਤੇ ਇਸ ਕਰਕੇ ਸਾਰਾ ਪਰਿਵਾਰ ਪਿੱਛੇ ਹੋ ਗਿਆ ਤੇ ਮੁੰਡਾ ਸੀਗਾ ਨਿਕਲਿਆ ਨਸ਼ੇੜੀ, ਜਿਹਦੇ ਚੱਕਰਾਂ ਦੇ ਵਿੱਚ ਇਹ ਆ ਗਈ। ਠੀਕ ਆ, ਉਹਨੇ ਇਸ ਲੜਕੀ ਦਾ ਬਹੁਤ ਬੁਰਾ ਹਾਲ ਕਰਤਾ। ਵਿੱਚ ਹੀ ਪੂਰੀ ਫੈਮਿਲੀ ਮਿਲ ਲਈ ਹੋਈ ਆ, ਵਿੱਚ ਹੀ ਪਿੰਡ ਦਾ ਇੱਕ ਸਾਬਕਾ MC ਆ, ਉਹ ਰਲਿਆ ਹੋਇਆ। ਸਾਬਕਾ MC ਸਾਨੂੰ ਸਾਡੇ ਟੱਚ ਦੇ ਵਿੱਚ ਆਇਆ, ਭੈਣ ਦੇ ਟੱਚ ਦੇ ਵਿੱਚ ਵੀ ਆਇਆ ਉਹਦੀ, ਤੇ ਕਹਿੰਦਾ ਮੇਰੇ ਰਾਜੀਨਾਮਾ ਕਰ ਲਓ ਜੀ, ਛੱਡ ਛੜਾਈਆ ਤਲਾਕਨਾਮਾ ਕਰ ਲਓ। ਠੀਕ ਆ, ਉਦੋਂ ਕੁੜੀ ਦੀ ਕੰਡੀਸ਼ਨ ਠੀਕ ਸੀਗੀ, ਭੈਣ ਕੋ ਵੀ ਗਈ ਆ ਇਹ ਕੁੜੀ। ਠੀਕ ਆ, ਫਿਰ ਇਹਦਾ ਪਤਾ ਨਹੀਂ ਕੀ ਉਹਨੇ ਕੀਤਾ, ਉੱਥੇ ਛੱਡ ਕੇ ਆ ਗਿਆ ਕੋਈ। ਤੇ ਦੇਖ ਲਓ ਜੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਉੱਪਰ ਤੱਕ, ਕੋਈ ਇਨਸਾਫ ਨਹੀਂ ਆ। ਆਹ ਸਰਕਾਰਾਂ ਕਰਦੀਆਂ ਜੀ। ਆਹ ਭਗਵੰਤ ਮਾਨ ਨੂੰ ਮੈਂ ਕਹਿੰਦਾ ਜੀ, ਚੁਟਕਲੇ ਸੁਣਦਾ, ਕੁੜੀ ਦੀ ਹਾਲਤ ਦੇਖ ਆ ਕੇ ਚੁਟਕਲੇ ਸੁਣਾਉਂਦਾ ਨਾ, ਆਹ ਹੋ ਗਿਆ ਜੀ, ਉਹਨੇ ਆ ਸੁਖਬੀਰ ਬਾਦਲ ਨੇ ਆਹ ਕਰਤਾ, ਇਹ ਕਰਤਾ, ਉਹ ਕਰਤਾ। ਆਹ ਦੇਖ ਲਓ ਕੁੜੀ ਦੀ ਹਾਲਤ ਦੇਖ ਲਓ ਤੇ ਕੁੜੀ ਦਾ ਪੂਰੀ ਇੱਥੇ ਰੀਅਲ ਸਟੋਰੀ ਆ ਕੇ ਦੇਖ ਲਓ ਪੂਰਾ, ਇਹਦਾ ਕੀ ਹਿਸਾਬ ਕਿਤਾਬ ਆ।
ਮੈਂ ਵੇਖ ਰਹੀ ਹਾਂ ਇੱਥੇ ਨਾ ਜਿੰਨੇ ਵੀ ਲੋਕ ਨੇ, ਹਰੇਕ ਦੇ ਅੱਖਾਂ ਦੇ ਵਿੱਚ ਅਥਰੂ ਨੇ, ਹਨਾ। ਜਦੋਂ ਤੁਸੀਂ ਇਹ ਲੜਕੀ ਆਖਿਰ ਦੇ ਵਿੱਚ ਇਹ ਲੜਕੀ ਮਿਲੀ ਕਿੱਥੋਂ ਹੈ, ਐਗਜ਼ੈਕਟ ਕਿੱਥੋਂ ਮਿਲੀ ਹੈ, ਪਤਾ ਕਿਵੇਂ ਲੱਗਾ ਕਿ ਇਹ ਸੜਕ ਤੇ ਇਸ ਵੇਲੇ ਘੁੰਮ ਰਹੀ ਹੈ?
ਇਹਦੀ ਭੈਣ ਦੇ ਜਿਹੜੇ ਸਹੁਰੇ ਆ ਨਾ, ਉੱਥੇ ਸਹੁਰਿਆਂ ਦੇ ਘਰੇ ਇਹ ਦੋਨੋਂ ਜਣੇ ਗਏ ਵੀ ਆ ਕੁੜੀ ਦਾ ਤਲਾਕਨਾਮਾ ਕਰ ਲਿਆ, ਕੁੜੀ ਸਾਂਭ ਲਓ। ਕੁੜੀ ਨੇ ਕਿਹਾ ਵੀ ਮੈਂ ਆਪੇ ਦੇਖ ਲੂੰਗੀ ਬਾਅਦ ਦੇ ਵਿੱਚ, ਤੁਸੀਂ ਸਾਡੇ ਨਾਲ ਕੋਈ ਸਾਡੇ ਨਾਲ ਤੁਹਾਡਾ ਕੋਈ ਉਹ ਨਹੀਂ ਆ, ਤੁਸੀਂ ਜਾਓ ਇੱਥੋਂ। ਤੇ ਇਹ ਕੁੜੀ ਬਾਅਦ ਦੇ ਵਿੱਚੋਂ ਉਹ ਛੱਡ ਕੇ ਗਏ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਕੁੜੀ ਨੇ ਪਤਾ ਨਹੀਂ ਕਿੱਦਾਂ ਇਹਦੀ ਸੱਸ ਨੂੰ ਦੱਸਿਆ ਕਿਸੇ ਨੇ ਵੀ ਉਹ ਕੁੜੀ ਇੱਥੇ ਤੁਹਾਡੀ ਕੁੜੀ ਨੂੰਹ ਦੀ ਭੈਣ ਇੱਥੇ ਘੁੰਮਦੀ ਫਿਰਦੀ ਆ। ਠੀਕ ਆ, ਜਦੋਂ ਇਹਨੇ ਇਹ ਫਿਰ ਜਾ ਕੇ ਦੇਖਿਆ, ਇਹਦੀ ਹਾਲਤ ਆਹ ਹਾਲਤ ਸੀਗੀ, ਇਹ ਲੈ ਕੇ ਆਈ।
ਕਿੰਨੇ ਦਿਨਾਂ ਬਾਅਦ ਦਿਖੀ ਆ?
ਉਸੇ ਦਿਨ ਹੀ ਜਿੱਦਣ MC ਜਾ ਕੇ ਆਇਆ ਉਹਦੇ ਘਰੇ 15 ਸਤੰਬਰ ਨੂੰ, ਉਸੇ ਦਿਨ ਹੀ ਇੱਥੇ ਛੱਡ ਕੇ ਆ ਗਏ।
ਤੇ ਜਦੋਂ ਦੀ ਲੈ ਕੇ ਆਏ ਉਦੋਂ ਦੀ ਕੁਛ ਨਹੀਂ ਬੋਲਦੀ ਪਈ?
ਕੁਛ ਨਹੀਂ, ਐਸੀ ਐਸੀ ਹਾਲਤ 'ਚ ਆ।
ਬਾਬਾ ਜੀ ਵੀ ਸਾਡੇ ਨਾਲ ਮੌਜੂਦ ਨੇ। ਤੁਹਾਡੇ ਪਿੰਡ ਦੀ ਕੁੜੀ ਹੈ ਇਹ?
ਹਾਂਜੀ ਜੀ, ਸਾਡੇ ਪਿੰਡ ਦੀ ਲੜਕੀ ਹੈ, ਪੱਤੀ ਭੱਟੀ ਤੋਂ। ਇਹ ਮਨਦੀਪ ਸਿੰਘ ਮੰਨਾ ਜਿਹੜੇ ਸ਼ਹੀਦ ਇਸ ਘਰ ਦੇ ਨੌਜਵਾਨ ਸਨ, ਉਹਨਾਂ ਦੀ ਭਤੀਜੀ ਹੈ ਇਹ, ਜੋ ਕਿ ਸਾਨੂੰ ਤਾਂ ਕੱਲ੍ਹ
ਮਤਲਬ ਇਹ ਸ਼ਹੀਦ ਪਰਿਵਾਰ ਦੀ ਬੇਟੀ ਹੈ ਨਾ?
ਹਾਂਜੀ, ਬਿਲਕੁਲ ਸ਼ਹੀਦ ਪਰਿਵਾਰ ਦੀ ਬੇਟੀ ਹੈ।
ਉਸ ਪਰਿਵਾਰ ਦੇ। ਫਿਰ ਵੀ ਇਨਸਾਫ ਨਹੀਂ ਮਿਲ ਰਿਹਾ?
ਪਤਾ ਨਹੀਂ ਕੀ ਗੱਲ ਹੈ, ਕੀ ਸੋਚਦੇ ਨੇ ਮਤਲਬ ਧੀਆਂ ਬਾਰੇ, ਕਿਉਂਕਿ ਇੱਕ ਮਾਂ ਜਿਹੜੀ ਉਹ ਧੀ ਨੂੰ ਕਿੰਨਾ ਪਿਆਰ ਨਾਲ ਪਾਲਦੀ ਹੈ ਔਰ ਬਾਅਦ ਦੇ ਵਿੱਚ ਜਦੋਂ ਸਹੁਰਿਆਂ ਦੇ ਘਰ ਜਾਂਦੀ ਹੈ ਤਾਂ ਸਹੁਰਿਆਂ ਨੂੰ ਤਾਂ ਉਹਨਾਂ ਨੂੰ ਸਮਾਂ ਕੇ ਬੜੇ ਫੁੱਲਾਂ ਵਾਂਗੂ ਰੱਖਣਾ ਚਾਹੀਦਾ, ਕਿਉਂਕਿ ਉਹਨੇ ਉਹਨਾਂ ਦਾ ਪਰਿਵਾਰ ਗਾਂਹ ਤੋਰਨਾ।
ਉਹਨਾਂ ਦਾ ਸਾਰਾ ਕੁਝ ਅੱਗੇ ਉਹਨਾਂ ਦਾ ਜਿਹੜਾ ਹੈਗਾ ਰਿਸ਼ਤੇਦਾਰੀ ਵਧਣੀ ਹੈ। ਪਰ ਜੇ ਆਪਾਂ ਆਹ ਹਾਲਾਤ ਦੇਖੀਏ, ਇੱਥੋਂ ਨਸੀਹਤ ਵੀ ਸਾਨੂੰ ਪ੍ਰਾਪਤ ਹੁੰਦੀ ਹੈ। ਚਲੋ ਠੀਕ ਹੈ, ਵਿਆਹ ਕੇ ਵੀ ਤਾਂ ਕਈ ਵਾਰ ਘਾਟਾ ਹੁੰਦਾ, ਪਰ ਜਿਹੜੀ lovemarriage ਆ ਉਹਦੇ ਤੋਂ ਸਾਨੂੰ ਇਹ ਨਸੀਹਤ ਵੀ ਮਿਲਦੀ ਹੈ ਕਿ ਸਾਨੂੰ ਮਾਂ ਬਾਪ ਦੇ ਜਿਹੜਾ ਉਦੇਸ਼ਾਂ ਦੇ ਅਨੁਸਾਰ ਧੀਆਂ ਨੂੰ ਵੀ ਬੱਚਿਆਂ ਨੂੰ ਵੀ ਚੱਲਣਾ ਚਾਹੀਦਾ ਹੈ ਕਿ ਜਿਹੜਾ ਆਪ ਵੀ ਕਈ ਵਾਰ ਵਿਆਹ ਕਰਕੇ ਵੀ ਨੁਕਸਾਨ ਹੁੰਦਾ ਹੈ, ਕਿਉਂਕਿ ਅੱਜ ਜਿਹੜੇ ਹਾਲਾਤ ਧੀ ਦੇ ਦੇਖ ਕਰਕੇ ਇਹ ਲੱਗ ਰਿਹਾ ਵੀ ਇਹ ਜਿਹੜੇ ਮਤਲਬ ਇੰਨੀ ਜ਼ਾਲਮਤਾ ਆ, ਇਹ ਕੋਈ ਇਨਸਾਨੀਅਤ ਹੈ ਹੀ ਨਹੀਂ, ਹੱਦ ਹੀ ਨਹੀਂ ਰਹੀ ਵੀ ਜਿਹੜਾ ਆਹ ਹਾਲਾਤ ਆ ਸਾਨੂੰ ਮਤਲਬ ਦਰਦ ਕੀ ਰਾਤ ਤੋਂ ਰੋਣਾ ਆ ਰਿਹਾ ਵੀ ਰਾਤੀ ਅਸੀਂ ਲੰਘ ਰਹੇ ਤਾਂ ਇਹ ਸੋਨੂੰ ਭਾਜੀ ਸਾਨੂੰ ਟੱਕਰੇ, ਕਹਿੰਦੇ ਇੱਕ ਵਾਰ ਤਾਂ ਘਰ ਦੇ, ਮੈਂ ਪਹਿਲੀ ਵਾਰ ਮਨਦੀਪ ਸਿੰਘ ਮੰਨਾ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਦੇ ਘਰ ਮੈਂ ਰਾਤੀ ਪਹਿਲੀ ਵਾਰੀ ਆਇਆ ਇਹਨਾਂ ਦੇ ਕਹਿਣ 'ਤੇ। ਮੈਂ ਉਹ ਧੀ ਦਾ ਦੇਖਿਆ ਹਾਲਾਤ ਤਾਂ ਬੜੇ ਨਾਜ਼ੁਕ।
ਲੱਗਦਾ ਕਿ ਉਹਨਾਂ ਨੂੰ ਇਹ ਵੀ ਹੋ ਗਿਆ ਨਾ, ਜਿੱਦਾਂ ਇਹ ਕੁੜੀ ਆਪਣੀ ਮਰਜ਼ੀ ਨਾਲ ਵਿਆਹ ਕਰਕੇ ਚੱਲ ਗਈ ਨਸ਼ੇੜੀ ਨਾਲ, ਹਨਾ, ਘਰਦਿਆਂ ਨੂੰ ਲੱਗਾ ਕਿ ਨਸ਼ੇੜੀ ਨਾਲ ਵਿਆਹ ਕਰਕੇ ਗਈ ਆ ਤੇ ਆਪ ਹੀ ਸਾਂਭੇ, ਤੇ ਉਹਨਾਂ ਨੂੰ ਐਵੇਂ ਲੱਗਾ ਵੀ ਇਹਦੇ ਪਿਛੋਕੜ ਕੋਈ ਹੈ ਨਹੀਂ, ਇਹਦਾ ਪਿੱਛਾ ਕੋਈ ਹੈ ਨਹੀਂ। ਲੱਗਦਾ ਵੀ ਮਾਪਿਆਂ ਨੂੰ ਵੀ ਇੱਕਦਮ ਨਹੀਂ ਛੱਡਣਾ ਚਾਹੀਦਾ।
ਹਾਂਜੀ ਬਿਲਕੁਲ, ਵੀ ਮਾਪਿਆਂ ਨੂੰ ਵੀ ਚਲੋ ਦੇਖ ਰੇਖ ਕਰਨੀ ਚਾਹੀਦੀ ਸੀਗੀ, ਲੇਕਿਨ ਚਲੋ ਇਹ ਤਾਈ ਜਿੱਦਾਂ ਦੱਸਦੇ ਆ ਵੀ ਮੈਂ ਜਦੋਂ ਮੈਨੂੰ ਪਤਾ ਲੱਗਾ 2-4 ਵਾਰ ਵੀ ਇੱਦਾਂ ਧੀ ਨਾਲ ਕੋਈ ਊਚ ਨੀਚ ਹੋ ਰਹੀ ਹੈ, ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਹੈ ਪਰ ਮੈਨੂੰ ਧੀ ਦੇ ਦਰਸ਼ਨ ਨਹੀਂ ਹੋਏ, ਜਦ ਕਿ ਆਪਣੇ ਨਗਰ ਵਿੱਚ ਹੀ ਕਿੱਡਾ ਵੱਡਾ ਨਗਰ ਹੈ ਔਰ ਗੁਰੂ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਆ, ਉਸ ਨਗਰ ਦੇ ਵਿੱਚ ਅਗਰ ਇਨਸਾਨੀਅਤ ਇਨਸਾਨ ਨਾ ਰੱਖਣ ਤਾਂ ਇਹਦਾ ਮਤਲਬ ਉਹ ਹੈਵਾਨ ਬਣ ਚੁੱਕੇ ਹੈ ਔਰ ਗੁਰੂ ਅਰਜਨ ਪਾਤਸ਼ਾਹ ਜੀ ਦਾ ਕੋਈ ਉਪਦੇਸ਼ ਮੰਨਣ ਨੂੰ ਤਿਆਰ ਹੀ ਨਹੀਂ ਹੈ ਜਿਹੜਾ ਉਹਨਾਂ ਨੇ ਦਿੱਤਾ ਹੋਇਆ ਸਾਡੀਆਂ ਧੀਆਂ ਨੂੰ।
ਹਾਂ, ਆਪਣੇ ਪਿੰਡ ਦੇ ਵਿੱਚ ਹੀ। ਤੁਹਾਡੇ ਮੁਤਾਬਕ ਅਜਿਹੇ ਲੋਕਾਂ ਨੂੰ ਕਿਉਂ ਸਜ਼ਾ ਮਿਲਣੀ? ਤੁਸੀਂ ਉਹ ਦੇਖਿਆ ਇੱਕ ਹੁਸ਼ਿਆਰਪੁਰ ਦੇ ਵਿੱਚ ਇੱਕ ਮੁੰਡਾ ਹਨਾ, ਉਹਦਾ ਰੇਪ ਕਰਕੇ ਮਾਰ ਦਿੱਤਾ। ਹੁਣ ਪਟਿਆਲੇ ਤੋਂ ਇੱਕ ਖਬਰ ਆਈ ਹੈ, ਇੱਕ ਬੱਚੀ ਨੂੰ ਉਹਦਾ ਟੀਚਰ 42 ਸਾਲ ਤੋਂ ਉਹਦਾ ਰੇਪ ਕਰ ਰਿਹਾ ਸੀ ਨਾ, ਉਹਨਾਂ ਅਸ਼ਲੀਲ ਹਰਕਤਾਂ ਕਰ ਰਿਹਾ ਸੀ। ਹੁਣ ਆਹ ਬੱਚੀ ਆ, ਇਹਦੇ ਨਾਲ ਆਹ ਸਭ ਕੁਝ ਹੋਇਆ। ਕੀ ਲੱਗਦਾ ਕਿ ਇਹ ਚੀਜ਼ਾਂ ਕਿਵੇਂ ਕੰਟਰੋਲ ਹੋਣਗੀਆਂ, ਕਿਹੋ ਜਿਹੀ ਅਜਿਹੇ ਬੰਦਿਆਂ ਲਈ ਸਜ਼ਾ ਬਣੀ ਹੈ?
ਮੈਨੂੰ ਤਾਂ ਇੱਥੋਂ ਤੱਕ ਹੁਣ ਮਹਿਸੂਸ ਹੋ ਰਿਹਾ ਵੀ ਜਿਹੜਾ ਸਾਡਾ ਪਹਿਲਾਂ ਖਾਲਸਾ ਰਾਜ ਸੀਗਾ, ਖਾਲਸ ਹੋਣਾ ਚਾਹੀਦਾ ਆ ਪੂਰੀ ਤਰ੍ਹਾਂ, ਸਾਨੂੰ ਐਨ ਪਿਓਰ ਰਹਿਣਾ ਚਾਹੀਦਾ ਆ। ਦੂਜੀ ਗੱਲ ਇਹ ਆ ਵੀ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਜਿਵੇਂ ਕਿ ਵਿਦੇਸ਼ਾਂ ਦੇ ਵਿੱਚ ਆਪਾਂ ਦੁਬਈ ਦਾ ਕਾਨੂੰਨ ਲਾ ਲਈਏ ਵੀ ਜੇ ਅਗਰ ਐਸਾ ਬੰਦਾ ਹੈਵਾਨੀਅਤ ਹੋ ਜਾਂਦਾ ਆ, ਕਿਉਂਕਿ ਉਹ ਪਾਗਲ ਹੋ ਜਾਂਦਾ, ਪਾਗਲ ਦਾ ਫਿਰ ਲਾਸਟ ਇਲਾਜ ਹੈਗਾ ਵੀ ਉਹਨੂੰ ਸਿੱਧਾ ਫਾਂਸੀ ਦੇ ਦਿਓ ਉਸ ਸਮੇਂ। ਜਿਹੜਾ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਬੰਦਾ ਇਹੋ ਜਿਹੀ ਹੈਵਾਨੀਅਤ ਕਰਦਾ ਹੈ ਨਾ, ਉਹਨੂੰ ਟਾਈਮ ਵੀ ਨਹੀਂ ਦੇਣਾ ਚਾਹੀਦਾ, ਉਹਨੂੰ ਉਸੇ ਟਾਈਮ ਫਾਂਸੀ 'ਤੇ ਟੰਗ ਦੇਣਾ ਚਾਹੀਦਾ। ਜਿਹੜਾ ਕਿ ਹੋਰਨਾਂ ਲਈ ਹਜੇ ਆਪਾਂ ਨੂੰ ਦੇਖ ਲੈਣਾ ਚਾਹੀਦਾ ਵੀ ਜਿਹੜਾ ਕੋਈ ਕਿਸੇ ਚੀਜ਼ ਲਈ ਲੜ ਰਿਹਾ ਹੈ ਜਾਂ ਕਿਸੇ ਲਈ ਗੁਹਾਰ ਕਰ ਰਿਹਾ, ਉਹਨੂੰ ਨਹੀਂ, ਜਿਹੜੇ ਬੰਦੇ ਇੱਦਾਂ ਦੇ ਨੇ ਜਿਹੜੇ ਐਸੀ ਹੈਵਾਨੀਅਤ ਕਰਦੇ, ਉਹਨਾਂ ਨੂੰ ਉਸੇ ਟਾਈਮ ਫਾਂਸੀ 'ਤੇ ਸਰਕਾਰ ਨੂੰ ਟੰਗ ਦੇਣਾ ਚਾਹੀਦਾ। ਉਹ ਫਿਰ ਇਹ ਆ ਵੀ ਅੱਗੇ ਉਹਨਾਂ ਨੂੰ ਮਿਲ ਸਕੇ ਵੀ ਇਹੋ ਜਿਹਾ ਕੋਈ ਕੰਮ ਨਾ ਕਰ ਸਕਣ।
ਬਿਲਕੁਲ। ਕੀ ਨਾਮ ਹੈ ਇਹਨਾਂ ਦਾ?
ਗੁਰਜੀਤ ਕੌਰ ਜੀ।
ਗੁਰਜੀਤ। ਗੁਰਜੀਤ, ਤੁਸੀਂ ਠੀਕ ਹੋ? ਹੈਂ, ਤੁਸੀਂ ਠੀਕ ਹੋ? ਹੈਂ, ਸਿਹਤ ਠੀਕ ਆ? ਇੱਧਰ ਦੇਖੋ, ਕਿੱਥੇ ਛੱਡ ਕੇ ਆਏ ਸੀ ਤੁਹਾਨੂੰ? ਹੈਂ, ਦੱਸੋ ਮੈਨੂੰ, ਦੱਸੋ। ਸਾਰੇ ਜਦੋਂ ਦੇਖਣਗੇ ਨਾ, ਫਿਰ ਉਹਨਾਂ ਨੂੰ ਸਜ਼ਾ ਮਿਲੂਗੀ, ਪਤਾ ਤੁਹਾਨੂੰ? ਸਜ਼ਾ ਦਿਵਾਉਣੀ ਆ ਉਹਨਾਂ ਨੂੰ। ਹੈ, ਕੀ ਹੋਇਆ ਤੁਹਾਡੇ ਨਾਲ ਰਸਤੇ 'ਚ? ਹੈ, ਇੱਧਰ ਦੇਖੋ, ਕੀ ਹੋਇਆ ਤੁਹਾਡੇ ਨਾਲ ਰਸਤੇ 'ਚ? ਹੈ, ਪਤਾ ਤੁਹਾਨੂੰ? ਹੈ, ਕੌਣ ਛੱਡ ਕੇ ਆਇਆ ਸੀ ਤੁਹਾਨੂੰ? ਨਾਮ ਪਤਾ ਉਹਦਾ? ਨਾਮ ਪਤਾ ਹੈ? ਨਾਮ ਪਤਾ? ਕੁਛ ਵੀ ਨਹੀਂ ਬੋਲਦੀ ਨਾ।
ਨਹੀਂ ਬੋਲਦੀ।
ਪਰ ਇਸ ਤੋਂ ਪਹਿਲਾਂ ਬੋਲਦੀ ਸੀ ਪ੍ਰੋਪਰ, ਹਨਾ?
ਸਾਨੂੰ ਉਹਨਾਂ ਨੇ ਦੱਸਦੇ, ਤਾਈ ਮੇਰੀ ਨੂੰ ਨਾ, ਤਾਈ ਮੇਰੀ ਇੱਕ ਦੋ ਵਾਰੀ ਜਾਣ ਦੀ ਕੋਸ਼ਿਸ਼ ਕੀਤੀ ਉੱਥੇ, ਪਰ ਸਾਨੂੰ ਉਹਨਾਂ ਨੇ, ਤਾਈ ਨੇ ਮਹੱਲੇ ਵਾਲਿਆਂ, ਉਹਨਾਂ ਜਿੱਥੇ ਵਿਆਹੀ ਗਈ ਸੀ ਨਾ, ਉੱਥੇ ਮਹੱਲੇ ਵਾਲਿਆਂ ਨੇ ਕਹਿ ਦਿੱਤਾ ਵੀ ਜਾਇਓ ਨਾ, ਉਹਨਾਂ ਦੀ ਬੁੜੀ ਬਹੁਤ ਕੱਬੀ, ਤੁਹਾਨੂੰ ਤਾਈ ਮੇਰੀ ਨੂੰ ਮਾਰੂਗੀ। ਫਿਰ ਤਾਈ ਮੇਰੀ ਮੁੜ ਆਈ ਸੀਗੀ, ਗਈ ਨਹੀਂ ਸੀ ਤਾਂ ਕਰਕੇ ਉੱਥੇ।
ਤੇ ਹੁਣ ਤੁਸੀਂ ਸਜ਼ਾ ਦਿਵਾਉਣੀ ਚਾਹੁੰਦੇ ਹੋ, ਤੁਸੀਂ ਤਾਂ ਹੀ ਇੰਨਾ ਇਕੱਠ ਕੀਤਾ ਹੈ।
ਹਾਂਜੀ, ਤਾਂ ਹੀ ਕੀਤਾ ਵੀ।
ਉਹ ਕੁੜੀ ਦੇ ਸਹੁਰੇ ਪਰਿਵਾਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਉਹਨਾਂ ਦਾ ਗੁਆਂਢੀ ਹੈ ਮੇਚੀ, ਉਹਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੇਰੀ ਇਹੀ ਬੇਨਤੀ ਆ ਬਸ।
ਤੇ ਨਾਲੇ ਦੋਸ਼ੀ ਦਾ, ਜਿਹੜੇ ਦੋਸ਼ੀ ਦਾ ਸ਼ਰੇਆਮ ਘੁੰਮਦੇ ਪਏ ਆ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਜੀ।
ਇੱਕ ਚੰਗੀ ਭਲੀ ਕੁੜੀ ਨੂੰ ਉਹਨਾਂ ਨੇ ਮੈਂਟਲੀ ਡਿਸਟਰਬ ਕਰ ਦਿੱਤਾ।
ਬਿਲਕੁਲ ਜੀ, ਇਹ ਤਾਂ ਜਿਹਨੂੰ ਕਹਿੰਦੇ ਹੈਵਾਨੀਅਤ ਦੀ ਹੱਦ ਆ, ਕੋਈ ਇਨਸਾਨੀਅਤ ਤਾਂ ਰਹੀ ਨਹੀਂ। ਪੂਰਾ ਇਨਸਾਫ ਦਿਵਾਉਣਾ ਚਾਹੀਦਾ ਜੀ ਇਹਨਾਂ ਨੂੰ।
ਸੋ ਆਹ ਵੇਖ ਸਕਦੇ ਹੋ ਕਿ ਆ ਪਿੰਡ ਜਿਹੜਾ ਹੈ ਉਹ ਇਕੱਠਾ ਹੋਇਆ ਹੈ ਤਾਂ ਕਿ ਇਸ ਲੜਕੀ ਨੂੰ ਇਨਸਾਫ ਮਿਲ ਸਕੇ। ਆ ਬੀਬੀਆਂ ਵੀ ਖੜੀਆਂ ਨੇ। ਇਹ ਤੁਹਾਡੇ ਪੜੋਸ ਦੇ ਵਿੱਚ ਰਹਿੰਦੀ?
ਹਾਂਜੀ।
ਪੜੋਸ ਦੇ ਵਿੱਚ ਹੱਸਦੀ ਖੇਡਦੀ ਦੇਖੀ ਸੀ?
ਐਨ ਉਹ ਹੱਥਾਂ 'ਚ ਪਲੀ ਆ।
ਹੱਥਾਂ 'ਚ ਪਾ।
ਹਾਂਜੀ, ਹੱਥਾਂ 'ਚ ਪਲੀ ਆ। ਐਨ ਸੋਹਣੀ ਸੁਨੱਖੀ, ਪੜ੍ਹੀ ਲਿਖੀ ਆ।
ਪੜ੍ਹੀ ਲਿਖੀ ਹੈ।
ਹਾਂਜੀ, ਪੜ੍ਹੀ ਲਿਖੀ ਆ, ਕੋਈ ਏਦਾਂ ਦੀ ਗੱਲ ਨਹੀਂ ਸੀਗੀ।
ਅਜਿਹੇ ਏਦਾਂ ਕੁੜੀਆਂ ਨੂੰ ਦੇਖ ਕੇ ਦਿਲ
ਨਹੀਂ ਚੱਲ ਹੁੰਦਾ, ਨਹੀਂ ਚੱਲ ਹੁੰਦਾ।
ਤੁਸੀਂ ਵੀ ਦੇਖੀ ਸੀ ਪਹਿਲਾਂ?
ਆਪਣੀ ਬੱਚੀ ਆ, ਹੱਥਾਂ 'ਚ ਪਲੀ ਸਾਡੇ।
ਏਦਾਂ ਬਹੁਤ ਵਧੀਆ
ਹਾਂਜੀ, ਬਹੁਤ ਵਧੀਆ ਸੀ, ਠੀਕ ਪਰਿਵਾਰ ਸਾਰਾ ਠੀਕ ਆ, ਅਸੀਂ ਰਲ ਮਿਲ ਕੇ ਘੜੀ ਕੱਟਦੇ ਆ, ਕੋਈ ਏਦਾਂ ਦੀ ਗੱਲ ਨਹੀਂ ਹੈਗੀ। ਬਾਕੀ ਬੱਚੀ ਦਾ ਸਾਤੋਂ ਆਹ ਦੁੱਖ ਨਹੀਂ ਦੇਖ ਹੁੰਦਾ ਹੈਗਾ ਬਸ।
ਸਾਰੇ ਨਹੀਂ ਚੰਗੇ ਨਿਕਲੇ, ਸਾਰੇ ਨਹੀਂ ਚੰਗੇ ਨਿਕਲੇ।
ਲੱਗਦਾ ਇਨਸਾਫ ਮਿਲਣਾ ਚਾਹੀਦਾ।
ਹਾਂ, ਮਿਲਣਾ ਚਾਹੀਦਾ ਇਨਸਾਫ ਮਿਲੇ ਤਾਂ ਇਲਾਜ ਵੀ ਹੋਣਾ ਚਾਹੀਦਾ, ਇਨਸਾਫ ਵੀ ਮਿਲਣਾ ਚਾਹੀਦਾ।
ਤੁਸੀਂ ਵੀ ਪਹਿਲਾਂ ਦੇਖੀ ਸੀ?
ਉਹਨੂੰ ਏਦਾਂ ਹੀ ਮਰੀ ਮੁੱਕੀ ਨੂੰ ਤਾਂ ਸੱਟ ਗਏ ਆ, ਮੁੜ ਕੇ ਕਿਸੇ ਨੇ ਨਹੀਂ ਦੇਖਿਆ। ਸਾਨੂੰ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ, ਇਹਦਾ ਇਲਾਜ ਕਰਾਇਆ ਜਾਵੇ।
ਜੋ ਵਿਆਹ ਗਈ ਆ ਉਦੋਂ ਦੀ ਬਾਅਦ ਚ ਨਹੀਂ ਸਾਨੂੰ।
ਸੋ ਇਹ ਲੜਕੀ ਅਸੀਂ ਤੁਹਾਨੂੰ ਦਿਖਾਈ ਹੈ। ਜ਼ਰੂਰੀ ਹੈ ਕਿ ਇਸ ਚੀਜ਼ ਨੂੰ ਵੂਮਨ ਕਮਿਸ਼ਨ ਤੱਕ ਵੀ ਦਿਖਾਇਆ ਜਾਵੇ ਤਾਂ ਕਿ ਇਸ ਮਾਮਲੇ ਦੀ ਜਾਂਚ ਹੋਵੇ ਕਿ ਆਖਿਰਕਾਰ ਇੱਕ ਹੱਸਦੀ ਖੇਡਦੀ ਮੁਟਿਆਰ ਦੇ ਨਾਲ ਅਜਿਹਾ ਕੁਝ ਹੋਇਆ ਕੀ ਹੈ ਜੋ ਉਸ ਨੂੰ ਇਸ ਤਰੀਕੇ ਦੇ ਨਾਲ ਆਪਣੇ ਸਰੀਰ ਨੂੰ ਕਿਸੇ ਨੂੰ ਹੱਥ ਵੀ ਨਹੀਂ ਲਗਾਉਣ ਦੇ ਰਹੀ ਹੈ, ਨਾ ਆਪਣੇ ਭੈਣ ਨੂੰ, ਨਾ ਆਪਣੇ ਮਾਂ ਨੂੰ, ਨਾ ਆਪਣੇ ਕਿਸੇ ਰਿਸ਼ਤੇਦਾਰ ਨੂੰ ਹੱਥ ਨਹੀਂ ਲਗਾਉਣ ਦੇ ਰਹੀ। ਆਖਿਰਕਾਰ ਹੋਇਆ ਕੀ ਹੈ? ਵੂਮਨ ਕਮਿਸ਼ਨ ਦੀ ਵੀ ਜਾਂਚ ਬੈਠਣੀ ਚਾਹੀਦੀ ਹੈ। ਇਹਨਾਂ ਦੀ ਭੈਣ ਮੌਜੂਦ ਨੇ। ਇਹ ਪਹਿਲਾਂ ਤੁਹਾਡੇ ਕੋਲ ਲੈ ਕੇ ਗਏ ਸੀ?
ਹਾਂਜੀ ਮੈਮ, ਪਹਿਲਾਂ ਜਿੱਦਾਂ 5 ਕੁ ਮਿੰਟ ਇਹ ਆਏ ਆ ਨਰੇਸ਼ ਕੁਮਾਰ ਤੇ ਬਲਰਾਜ MC, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਕੁੜੀ ਜਿੱਦਾਂ ਨਾ ਵੀ ਮੈਂ ਤੰਗ ਪਰੇਸ਼ਾਨ ਕਰਦੀ ਆ, ਬਈ ਇਹਨੂੰ ਤੁਸੀਂ ਹੁਣ ਅਸੀਂ ਇਹਦਾ ਪੰਚਾਇਤੀ ਇਹਦਾ ਜਿੱਦਾਂ ਡਿਵੋਰਸ ਕਰਨਾ ਹੈ ਵੀ ਤੁਸੀਂ ਆਪਣੇ ਕੋਲ ਰੱਖੋ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਗੱਲ ਕਰਨੀ ਮੇਰੇ ਘਰਦਿਆਂ ਨਾਲ ਕਰੋ, ਮੇਰੇ ਬ੍ਰਦਰ ਨਾਲ ਗੱਲ ਕਰੋ ਨਾ। ਤੇ ਫਿਰ ਮੈਡਮ ਬਿਨਾਂ ਇਨਫੋਰਮੇਸ਼ਨ ਦਿੱਤਿਆਂ, ਵਿਦਆਊਟ ਇਨਫੋਰਮੇਸ਼ਨ ਇਹ ਕੁੜੀ ਨੂੰ ਉੱਥੇ ਗਾਂਧੀ ਨਗਰ ਗੇਟ ਤੇ ਸੁੱਟ ਕੇ ਆ ਗਏ। ਇੱਕ ਘੰਟਾ ਕੁੜੀ ਉੱਥੇ ਘੁੰਮਦੀ ਰਹੀ ਆ, ਸਾਰਾ ਮਹੱਲਾ ਇਕੱਠਾ ਹੋਇਆ ਸੀਗਾ। ਤੇ ਮੈਨੂੰ ਫੇਰ ਮਤਲਬ ਕਿਸੇ ਨੇ, ਸਾਡੇ ਨਾਲ ਹੀ ਨੇਬਰ ਆ, ਉਹਨਾਂ ਨੇ ਦੱਸਿਆ ਵੀ ਵਹੁਟੀ ਦੀ ਭੈਣ ਆ, ਮੇਰੇ ਮਦਰ ਇਨ ਲਾ ਆਏ। ਫਿਰ ਮੈਡਮ ਮੈਂ ਸਾਡੇ ਵਾਰਡ ਦੇ ਜਿਹੜੇ MC ਆ ਉਹ ਵੀ ਮੀਡੀਆ ਸੱਦਣ ਲੱਗੇ ਸੀਗੇ। ਤੇ ਫਿਰ ਮਤਲਬ ਚਲੋ ਕਿਸੇ ਤਰ੍ਹਾਂ ਫਿਰ ਉਹਨਾਂ ਨੇ ਕਿਹਾ ਵੀ ਪਹਿਲਾਂ ਤੁਸੀਂ ਆਪਸ 'ਚ ਬੈਠ ਕੇ ਗੱਲ ਕਰ ਲਓ ਨਾ। ਤੇ ਮੈਂ ਫਿਰ ਇਹਨੂੰ ਕੁੜੀ ਨੂੰ ਫਿਰ ਮੈਂ ਪਿੰਡ ਲੈ ਕੇ ਆਈ। ਮੈਂ ਫਿਰ ਆਨਲਾਈਨ ਕੰਪਲੇਂਟ ਕੀਤੀ ਸੀਗੀ 112 ਤੇ, ਤੇ ਉਹ ਸਖੀ ਸੈਂਟਰ ਮਾਰਕ ਹੋਈ ਆ। ਤੇ ਹਜੇ ਉਹਨਾਂ ਨੇ ਫਿਰ ਇਹ ਨਰੇਸ਼ ਕੁਮਾਰ ਤੇ ਇਹ ਉਹ ਇਹਦੀ ਕੁੜੀ ਦੀ ਮਦਰ ਇਨ ਲਾ ਇਹ ਜਾ ਕੇ ਆਏ ਉੱਥੇ, ਇਹਨਾਂ ਨੇ ਬਿਆਨ ਦਿੱਤਾ ਆ ਬਈ ਗੱਲਬਾਤ ਇਹ ਕਰਕੇ ਆਏ ਉੱਥੇ ਵੀ ਮਤਲਬ ਇਹ ਸ਼ਾਇਦ ਮੈਨੂੰ ਲੱਗਦਾ ਕਹਿੰਦੇ ਵੀ ਸਾਡੇ ਨਾਲ ਪੰਚਾਇਤੀ ਗੱਲਬਾਤ ਕਰਨ। ਤੇ ਪੰਚਾਇਤ ਵਿੱਚ ਮੈਡਮ ਹੁਣ ਮੇਰਾ ਬ੍ਰਦਰ ਵੀ ਉਹਨਾਂ ਦੇ ਘਰ ਵਿੱਚ ਗੇੜੇ ਕੱਢ ਰਹੇ, ਮੇਰੇ ਚਾਚਾ ਜੀ ਵੀ ਜਾ ਰਹੇ ਡੇਲੀ, ਮਤਲਬ ਸਾਡੀ ਉਹ ਕੋਈ ਗੱਲ ਨਹੀਂ ਸੁਣਦੇ ਹੈਗੇ। ਨਰੇਸ਼ ਕੁਮਾਰ ਵੀ ਨਹੀਂ ਸੁਣਦਾ ਤੇ ਨਾ ਉਹ ਬਲਰਾਜ MC
ਤੇ ਨਹੀਂ, ਜਿਹੜੇ ਬੰਦਾ ਤੁਸੀਂ ਕਹਿੰਦੇ ਪਏ ਉਹ ਛੱਡ ਕੇ ਆਇਆ ਜਾਂ ਹਨਾ ਸੁੱਟ ਕੇ ਆਇਆ ਜਿਹੜਾ ਬੰਦਾ, ਉਹਦੇ ਨਾਲ ਤੁਹਾਡੀ ਦੁਬਾਰਾ ਗੱਲ ਹੋਈ ਆ?
ਨਹੀਂ ਮੈਡਮ, ਦੁਬਾਰਾ ਮੇਰੀ ਇੱਥੇ ਘਰ ਆ ਕੇ ਗੱਲ ਹੋਈ ਉਹਦੇ ਨਾਲ।
ਕਿਸੇ ਦੀ ਵੀ ਨਹੀਂ ਹੋਈ ਵੀ ਉਹਨੇ ਦੱਸਿਆ ਕੀ ਕਹਿੰਦੇ ਤੁਹਾਨੂੰ?
ਨਰੇਸ਼ ਕੁਮਾਰ ਨਾਲ ਮੇਰੀ ਗੱਲਬਾਤ ਹੋਈ ਆ ਨਗਰ ਪੰਚਾਇਤ ਦੇ ਵਿੱਚ, ਉੱਥੇ 6-7 MC ਵੀ ਬੈਠੇ ਹੋਏ ਸੀ। ਉਹ ਸਿਰਫ ਕਹਾਣੀਆਂ ਬਣਾ ਬਣਾ ਕੇ ਮੈਨੂੰ ਸੁਣਾਈ ਗਿਆ, ਉਹਨੇ ਮੈਨੂੰ ਪ੍ਰੋਪਰ ਕੋਈ ਵੀ ਜਵਾਬ ਨਹੀਂ ਦਿੱਤਾ, ਕਹਾਣੀਆਂ ਬਣਾਈ ਜਾਂਦਾ।
ਕਹਿੰਦਾ ਵੀ ਮੈਂ ਕਿੱਥੇ ਸੁੱਟ ਕੇ ਆਇਆ, ਮੈਂ ਕੀ ਕੀਤਾ ਉਹਨੇ?
ਕਹਿੰਦਾ ਮੈਂ ਸੁੱਟ ਕੇ ਨਹੀਂ ਆਇਆ, ਮੈਂ ਉਹ ਕੁੜੀ ਦੇ ਘਰੇ ਕਹਿੰਦਾ ਕਰਕੇ। ਫਿਰ ਮੈਂ ਉਹਨੂੰ ਪ੍ਰੂਫ ਦਿਖਾ ਲਏ, ਇਹਨਾਂ ਨੇ ਮੈਨੂੰ ਪ੍ਰੂਫ ਭੇਜੇ ਸੀਗੇ। ਫਿਰ ਬਲਰਾਜ ਕੌਰ MC ਨੂੰ ਵੀ ਦਿਖਾਇਆ, ਉਹ ਕਹਿੰਦੀ ਵੀ ਇਹ ਤੋਂ ਗਲਤੀ ਹੋਈ ਆ ਵੀ ਮੈਨੂੰ ਦੱਸਿਆ ਹੀ ਨਹੀਂਗਾ, ਮੈਨੂੰ ਬਿਨਾਂ ਦੱਸੇ ਤੋਂ ਮੈਨੂੰ ਨਾਲ ਲੈ ਗਿਆ।
ਪਰ ਉਹਨਾਂ ਦਾ ਮਤਲਬ ਬਣਦਾ ਸੀ ਜੇ ਉਹ ਸੇਮ ਪਿੰਡ ਦੀ ਕੁੜੀ ਆ ਤੇ ਉਹਨੂੰ ਘਰੇ ਛੱਡਣਾ ਚਾਹੀਦਾ ਸੀ।
ਨਹੀਂ, ਸਾਡੇ ਨਾਲ ਕਨੈਕਟ ਕਰਦੇ, ਸਾਡੇ ਇੱਥੇ ਵਾਰਡ ਦਾ ਜਿਹੜਾ MC ਆ ਉਹਨਾਂ ਦੀ ਹੀ ਪਾਰਟੀ ਦਾ MC ਆ, ਉਹ ਉਹਦੇ ਨਾਲ ਕਨੈਕਟ ਕਰਦੇ।
ਸਰਪੰਚ ਨੂੰ
ਇਹ ਤਾਂ ਬਿਲਕੁਲ ਹੀ ਧੱਕਾ ਆ। ਉਹ ਨਾ ਇਦਾਂ ਸੀਗਾ ਵੀ ਸਰਕਾਰ ਉਹ ਅਗਲੇ ਕਹਿੰਦੇ ਸਾਡੀ ਆ, ਵੀ ਜੋ ਮਰਜ਼ੀ ਅਸੀਂ ਧੀਆਂ ਨਾ ਕਰੀਏ, ਜੋ ਮਰਜ਼ੀ ਪੁੱਤਾਂ ਨਾ ਕਰੀਏ। ਪਰ ਬਹੁਤ ਧੱਕਾ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇੱਕ ਸਭ ਤੋਂ ਵੱਡੀ ਗੱਲ ਹੈ, ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਵੀ ਇਹ ਸ਼ਹੀਦ ਭਾਈ ਮਨਜੀਤ ਸਿੰਘ ਮੰਨੇ ਦੀ ਭਤੀਜੀ ਆ, ਸਕੀ ਭਤੀਜੀ ਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵੀਡੀਓ ਉਹਦੇ ਤੱਕ ਪਹੁੰਚਾਈ ਜਾਵੇ ਵੀ ਪਰਿਵਾਰ ਗਰੀਬ ਹੈ, ਇਹਦੀ ਬਾਂਹ, ਪਰਿਵਾਰ ਦੀ ਬਾਂਹ ਫੜੀ ਜਾਵੇ। ਕਿਸੇ ਵੀ ਜਥੇਬੰਦੀ ਨੇ ਅੱਜ ਤੱਕ ਸ਼ਹੀਦ ਭਾਈ ਮਨਜੀਤ ਸਿੰਘ ਮੰਨੇ ਦਾ ਹਾਲ ਨਹੀਂ, ਘਰ ਪਰਿਵਾਰ ਦਾ ਹਾਲ ਨਹੀਂ ਪੁੱਛਿਆ, ਨਾ ਸ਼੍ਰੋਮਣੀ ਕਮੇਟੀ ਵਾਲੇ ਨੇ ਪੁੱਛਿਆ, ਨਾ ਕਿਸੇ ਜਥੇਬੰਦੀਆਂ ਨੇ, ਨਾ ਜਥੇਦਾਰਾਂ ਨੇ। ਜਿਹੜੇ ਅੱਜ ਕਹਿੰਦੇ ਆ ਵੀ ਪੰਥ ਪੰਥ ਪਿੱਛੇ ਵੋਟਾਂ ਮੰਗਦੇ ਫਿਰਦੇ ਆ, ਪੰਥ ਵਾਲੇ ਸ਼ਹੀਦ ਭਾਈ ਮਨਜੀਤ ਸਿੰਘ ਮੰਨੇ ਨੂੰ ਭੁੱਲ ਗਏ ਆ।
ਲੋਕ ਹਨਾ ਜਦੋਂ ਅਜਿਹਾ ਕੁਝ ਹੁੰਦਾ ਹੈ ਤੇ ਪ੍ਰਸ਼ਾਸਨ ਦੀ ਮਦਦ ਮੰਗਦੇ ਨੇ, ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਯਾਦ ਕਰ ਰਹੇ ਹੋ?
ਪ੍ਰਸ਼ਾਸਨ ਦੇ ਕੋਲ ਮੈਡਮ ਅਸੀਂ ਜਾ ਆਏ ਆ, ਮਰ ਪ੍ਰਸ਼ਾਸਨ ਨੇ ਸਾਨੂੰ ਕੋਈ ਸਹੂਲਤ ਨਹੀਂ ਦਿੱਤੀ। ਅਸੀਂ 2-3 ਚੱਕਰ ਲਾਏ ਆ, ਗੱਡੀਆਂ ਆਪਦੀਆਂ ਕੋਲੋਂ ਲਾ ਕੇ ਸਮਰ, ਅਸੀਂ ਗੱਡੀਆਂ ਦੀ ਤੇਲ ਪਾਉਣ ਜੋਗੇ ਵੀ ਹੈ ਨਹੀਂਗੇ, ਬੱਸਾਂ 'ਚ ਵੀ ਧੱਕੇ ਖਾਏ ਆ, ਕੋਈ ਸੁਣਵਾਈ ਹੈ ਨਹੀਂਗੀ ਜੀ।
ਜੇ ਸੁਣਵਾਈ ਹੋਵੇ ਤਾਂ ਅਸੀਂ ਅੱਜ ਅੰਮ੍ਰਿਤਪਾਲ ਦੇ ਮੂਹਰੇ ਬੇਨਤੀ ਕਿਉਂ ਕਰੀਏ ਜੀ? ਸੁਣਵਾਈ ਹੈ ਨਹੀਂ ਗੀ।
ਲੱਗਦਾ ਹੱਸਦੀ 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 ਕੁੜੀ ਐਵੇਂ ਹੋ ਗਈ।
ਹਾਂਜੀ, ਇਹ ਤਾਂ 10ਵੀਂ ਚੋਂ ਵੀ 70 75% ਨੰਬਰ ਹੈ ਇਹਦੇ ਜੀ। ਸਕੂਲ ਦੇ ਵਿੱਚੋਂ ਵੀ ਤੁਸੀਂ ਪੁੱਛ ਸਕਦੇ, ਬਹੁਤ ਇੰਟੈਲੀਜੈਂਟ ਕੁੜੀ ਸੀਗੀ ਜਿਹੜੀ ਰੋਲ ਕੇ ਰੱਖਤੀ ਹੈ ਜੀ। ਬਹੁਤ ਬੁਰਾ ਹਾਲ ਹੈ ਜੀ ਪ੍ਰਸ਼ਾਸਨ ਦਾ, ਬਹੁਤ ਇੱਥੇ ਕੋਈ ਸੁਣਵਾਈ ਨਹੀਂ। ਗਰੀਬ ਬੰਦੇ ਦੀ ਤਾਂ ਬਿਲਕੁਲ ਹੀ ਸੁਣਵਾਈ ਹੈ ਨਹੀਂ ਗੀ ਜੀ। ਜੋ ਮਰਜ਼ੀ ਸਰਕਾਰਾਂ ਕਹੀ ਜਾਣ, ਗਰੀਬ ਬੰਦੇ ਦਾ ਕੋਈ ਨਹੀਂ ਗਾ, ਰੱਬ ਹੀ ਰਾਖਾ ਆ ਜੀ।
ਜੀ ਬਿਲਕੁਲ। ਸੋ ਹੈ ਲੜਕੀ ਹੈ ਗੁਰਜੋਤ ਕੌਰ, ਹੈ ਨਾ? ਗੁਰਜੀਤ ਕੌਰ ਲੜਕੀ ਹੈ ਜਿਸ ਦੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਪਿੰਡ ਵਾਲਿਆਂ ਦੇ ਬਿਆਨ ਸੁਣਾਏ ਆ, ਤੁਹਾਨੂੰ ਲੋਕਾਂ ਦੇ ਬਿਆਨ ਸੁਣਾਏ ਆ ਤੇ ਇਹ ਵੀ ਦੱਸ ਰਹੇ ਨੇ ਕਿ ਆਖਿਰਕਾਰ ਇਹਨਾਂ ਨੂੰ ਪ੍ਰਸ਼ਾਸਨ ਤੋਂ ਕੀ ਮਦਦ ਮਿਲ ਰਹੀ ਹੈ ਜਾਂ ਇਹ ਕਿਹੋ ਜਿਹੀ ਮਦਦ ਚਾਹੁੰਦੇ ਨੇ। ਸਾਰੀ ਕਹਾਣੀ ਤੁਹਾਡੇ ਸਾਹਮਣੇ ਬਿਆਨ ਕਰ ਦਿੱਤੀ ਹੈ। ਹੁਣ ਇਨਸਾਫ ਦਿਵਾਉਣਾ ਪੰਜਾਬ ਦੇ, ਪੰਜਾਬੀਅਤ ਦੇ ਅਤੇ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਹੈ ਕਿ ਆਖਿਰਕਾਰ ਇਸ ਲੜਕੀ ਨੂੰ ਹੁਣ ਕਿਸ ਤਰੀਕੇ ਦੇ ਨਾਲ ਇਨਸਾਫ ਦਿਵਾਇਆ ਜਾਏਗਾ।